ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚਲੋ ਜਾਣੀਏ ਕਿ ਜਿਹੜੀ ਧਰਤੀ ਕਦੀ ਗੋਰਖਾਂ ਦੀ ਸੀ, ਗੋਰਖਾਂ ਸਿੱਧਾਂ ਦੀ ਕਹਿਲਾਂਦੀ ਸੀ, ਕਿੱਦਾਂ ਉਹ ਗੁਰੂ ਨਾਨਕ ਦੀ ਧਰਤੀ ਬਣੀ ਅਤੇ ਗੁਰੂ ਨਾਨਕ ਦੀ ਧਰਤੀ ਕਹਿਲਾਈ। ਇੱਕ ਵਾਰ ਦੀ ਗੱਲ ਹੈ, ਜਦੋਂ ਸਿੱਧਾਂ ਤੇ ਗੋਰਖਾਂ ਦੀ ਕੋਈ ਵੀ ਤਰਕੀਬ ਬਾਬਾ ਜੀ ਨੂੰ ਨੱਚਾ ਦਿਖਾਉਣ 'ਚ ਕੰਮ ਨਾ ਆਈ, ਤਾਂ ਬਾਬਾ ਜੀ ਨੇ ਕਿਹਾ, ਤਾਂ ਸਿੱਧਾਂ ਗੋਰਖਾਂ ਨੇ ਇੱਕ ਗੱਢਾ ਕੀਤਾ ਅਤੇ ਉਸ ਗੱਢੇ ਦੇ ਅੰਦਰ ਇੱਕ ਬੱਚਾ ਬਿਠਾ ਦਿੱਤਾ। ਉਸ ਬੱਚੇ ਨੂੰ ਉਹਨਾਂ ਸਿੱਧਾਂ ਨੇ ਕਿਹਾ ਕਿ ਜਦੋਂ ਤੈਨੂੰ ਪੁੱਛਿਆ ਜਾਏ ਇਹ ਧਰਤੀ ਕਿਹਦੀ ਹੈ, ਤੂੰ ਕਹਿਣਾ ਹੈ ਇਹ ਧਰਤੀ ਗੋਰਖਾਂ ਦੀ ਹੈ। ਬੱਚਾ ਕਹਿੰਦਾ, ਠੀਕ ਹੈ ਜੀ। ਤਾਂ ਸਿੱਧਾਂ ਨੇ ਬੱਚੇ ਦੇ ਗੱਢੇ ਨੂੰ ਅੱਛੇ ਨਾਲ ਢੱਕ ਤਾ ਕਿ ਉਹ ਦਿਖੇ ਨਾ, ਜਿਹਨੂੰ ਅੰਗਰੇਜ਼ੀ 'ਚ ਆਪਾਂ ਕੈਮੋਫਲੇਜ ਕਹਿੰਦੇ ਹਾਂ ਵਾਹਿਗੁਰੂ ਜੀ। ਤੇ ਉਹਦੇ ਅੰਦਰ ਇੰਨੀ ਕੁ ਜਗ੍ਹਾ ਛੱਡਤੀ ਕਿ ਬੱਚਾ ਸਾਹ ਲੈ ਸਕੇ। ਤਾਂ ਉਹਨਾਂ ਨੇ ਗੁਰੂ ਜੀ ਨੂੰ ਬੁਲਾਇਆ, ਬਾਬਾ ਜੀ ਨੂੰ, ਅਤੇ ਕਿਹਾ ਕਿ ਬਾਬਾ ਜੀ, ਹੁਣ ਆਪਾਂ ਲੜ ਕੇ ਕੀ ਕਰਨਾ ਹੈ ਨਾ, ਤੇ ਚਲੋ ਹੁਣ ਆਪਾਂ ਧਰਤੀ ਤੋਂ ਹੀ ਪੁੱਛ ਲੈਂਦੇ ਹਾਂ ਧਰਤੀ ਕਿਹਦੀ ਹੈ। ਤਾਂ ਬਾਬਾ ਜੀ ਕਹਿੰਦੇ, ਠੀਕ ਹੈ, ਪੁੱਛੋ। ਤਾਂ ਉਹਨਾਂ ਨੇ ਕਿਹਾ ਕਿ ਆਪਾਂ ਤਿੰਨ ਵਾਰ ਪੁੱਛਾਂਗੇ। ਜੇ ਧਰਤੀ ਮਾਂ ਨੇ ਕਹਿਤਾ ਕਿ ਇਹ ਧਰਤੀ ਗੋਰਖਾਂ ਦੀ, ਸਿੱਧਾਂ ਦੀ, ਤੇ ਇਹ ਸਾਡੀ ਧਰਤੀ ਹੋਏਗੀ। ਬਾਬਾ ਜੀ ਕਹਿੰਦੇ, ਠੀਕ ਹੈ, ਪੁੱਛੋ ਤੁਸੀਂ। ਤਾਂ ਉਹਨਾਂ ਨੇ ਕਿਹਾ, ਧਰਤੀ, ਇਹ ਧਰਤੀ ਕਿਹਦੀ ਹੈ? ਤਾਂ ਬੱਚੇ ਨੇ ਕਿਹਾ, ਧਰਤੀ ਗੋਰਖਾਂ ਦੀ। ਉਹਨਾਂ ਨੇ ਫਿਰ ਪੁੱਛਿਆ, ਇਹ ਧਰਤੀ ਕਿਹਦੀ ਹੈ? ਉਹਨਾਂ ਨੇ ਫਿਰ ਕਿਹਾ ਬੱਚੇ ਨੇ, ਇਹ ਧਰਤੀ ਗੋਰਖਾਂ ਦੀ ਹੈ। ਆਖਰੀ ਵਾਰ ਬਾਬਾ ਜੀ ਕਹਿੰਦੇ, ਇਸ ਵਾਰ ਅਸੀਂ ਪੁੱਛੀਏ? ਤਾਂ ਸਿੱਧਾਂ ਨੇ ਕਿਹਾ, ਹਾਂਜੀ, ਪੁੱਛੋ। ਤਾਂ ਬਾਬਾ ਜੀ ਨੇ ਕਿਹਾ, ਧਰਤੀ ਤੂੰ ਕਿਹਦੀ ਹੈ? ਤੇ ਧਰਤੀ ਦੇ ਅੰਦਰੋਂ ਖੁਦ ਆਵਾਜ਼ ਆਈ ਵਾਹਿਗੁਰੂ ਜੀ, ਇਹ ਧਰਤੀ ਨਾਨਕ ਦੀ, ਇਹ ਧਰਤੀ ਨਾਨਕ ਦੀ, ਇਹ ਧਰਤੀ ਨਾਨਕ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।